ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਤੇ ਟਾਈਮ ਹੋ ਰਿਹਾ ਜੀ ਸਵੇਰ ਦੇ ਪੌਣੇ ਦਸ, ਪੌਣੇ ਦਸ ਹੋ ਰਹੇ ਨੇ, ਕਿਉਂਕਿ ਟਾਈਮ ਤੇ ਆਪਣੇ ਥੋੜਾ ਅੱਗੇ ਵੀ ਕਰਿਆ ਹੋਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਆਪਣੇ ਸਾਰੇ ਕੰਮ ਕਾਰ ਨਿਬੜ ਗਏ ਜੀ, ਠੀਕ ਹੈ। ਕੱਪੜੇ ਧੋਣ ਵਾਸਤੇ ਮਸ਼ੀਨ ਲਾਈ ਹੋਈ, ਬਸ ਆ ਇੱਕ ਦੋ ਕੁ ਪਾਉਣਾ ਹੈ। ਰੋਟੀ ਵੀ ਲੈ ਕੇ ਜਾਣੀ ਸੀ, ਰੋਟੀ ਸਾਰਾ ਆਪਾਂ ਨੇ ਧੋ ਤਿਆ, ਮਤਲਬ ਕਿ ਮੇਰੀ ਹੈਲਪਰ ਆਈ ਸੀਗੀ, ਇਹਨਾਂ ਨੇ ਸਾਰਾ ਧਵਾ ਤਿਆ। ਤੇ ਚੁੱਲ੍ਹੇ ਤੇ ਭਈਆਂ ਨੇ ਰੋਟੀ ਬਣਾ ਕੇ ਚੁੱਲ੍ਹਾ ਕਰਤਾ ਸਾਫ਼। ਕੱਪੜੇ ਧੋਣ ਵਾਸਤੇ ਮਸ਼ੀਨ ਲਾਈ ਹੋਈ ਆਪਾਂ ਨੇ। ਬਾਹਰ ਦਾ ਵਿਊ ਦਿਖਾ ਦੀ ਤੁਹਾਨੂੰ ਇੱਕ ਵਾਰੀ। ਵਿਹੜਾ ਪੂਰਾ ਗਿੱਲਾ, ਕੁਛ ਰੱਬ ਨੇ ਗਿੱਲਾ ਕਰਤਾ ਸੀਗਾ, ਕੁਛ ਆਪਾਂ ਨੇ ਧੋਤਿਆ ਵਿਹੜਾ ਹਨਾ, ਮਤਲਬ ਕਿ ਫਰਸ਼ ਧੋਇਆ ਸੀਗਾ। ਰਾਤੀ ਮੀਂਹ ਪਿਆ ਸੀਗਾ, ਥੋੜੀ ਜਿਹੀ ਕਲਿੱਪ ਲਈ ਹੋਈ ਹੈ ਮੀਂਹ ਦੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਕੱਪੜੇ ਤਾਂ ਮੈਂ ਸਵੇਰ ਦੀ ਮਸ਼ੀਨ ਲਾਈ ਹੋਈ ਹੈ, ਸਵੇਰੇ ਇੱਕ ਵਾਰ ਧੋ ਕੇ ਬਸ ਦੁਬਾਰੇ ਮੁੜ ਕੇ ਆ ਨਹੀਂ ਹੋਏ ਮੇਰੇ ਤੋਂ ਕੱਪੜੇ ਤੱਕ। ਤੇ ਅੱਜ ਆਪਾਂ ਤੁਹਾਨੂੰ ਇੱਕ ਟ੍ਰਿਕ ਦੱਸਣ ਲੱਗੇ ਹਾਂ ਹੇਅਰਸ ਬਾਰੇ। ਜਿਹੜੇ ਆਪਣੇ ਹੇਅਰਸ ਖਰਾਬ ਹੁੰਦੇ ਨੇ ਹਨਾ, ਜਿਵੇਂ ਕਿ ਆਪਣੀ ਸਮੂਥਨਿੰਗ ਕਰਾਉਣ ਤੋਂ ਬਾਅਦ ਚ ਨੈਚੁਰਲੀ ਸਾਰਿਆਂ ਦੇ ਹੇਅਰ ਖਰਾਬ ਹੋ ਜਾਂਦੇ ਨੇ, ਮੇਰੇ ਵੀ ਹੋਏ ਨੇ, ਮੇਰੇ ਉੱਪਰ ਹੋਏ ਸਾਰੇ ਖਰਾਬ ਹੋ ਗਏ ਸੀਗੇ, ਹੁਣ ਤਾਂ ਕਾਫੀ ਫਰਕ ਪੈ ਗਿਆ। ਤੇ ਬਾਕੀ ਸਮੂਥਨਿੰਗ ਜਾਂ ਕੈਰਟਿਨ ਕਰਾਉਣ ਤੋਂ ਬਾਅਦ 'ਚ, ਜਾਂ ਕਰਾਈ ਵੀ ਨਾ ਹੋਵੇ ਤੁਸੀਂ ਹਨਾ, ਫੇਰ ਵੀ ਤੁਸੀਂ ਇਹ ਟ੍ਰਿਕ ਯੂਜ਼ ਕਰ ਸਕਦੇ ਹੋ। ਮੈਂ ਪਹਿਲਾਂ ਡੱਬਾ ਖਾਲੀ ਕਰ ਲਾਂ ਇੱਕ, ਫੇਰ ਤੁਹਾਨੂੰ ਥੋੜੀ ਦੇਰ ਬਾਅਦ ਚ ਦੱਸਦੀ ਹਾਂ। ਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਟ੍ਰਿਕ ਹਨਾ। ਪਹਿਲਾਂ ਤਾਂ ਹਜੇ ਆਪਾਂ ਨੇ ਬਣਾਉਣਾ ਹੈ, ਬਣਾਉਣ ਤੋਂ ਬਾਅਦ ਚ ਹਨਾ। ਲੋ ਜੀ, ਆਪਾਂ ਨੇ ਇੰਨਾ ਸਾਰਾ ਪਾਣੀ ਲਿਆ ਤੇ ਇਹਨੂੰ ਆਪਾਂ ਨੇ ਗੈਸ ਤੇ ਰੱਖ ਦੇਣਾ। ਮਤਲਬ ਕਿ ਇਹ ਕਿਲੋ ਡੇਢ ਕਿਲੋ ਪਾਣੀ ਹੈਗਾ ਹੈ। ਤੇ ਇਹ ਜਿਹੜੀਆਂ ਮੇਰੀ ਭੈਣ ਦੇ ਵਾਲ ਕਾਫੀ ਜ਼ਿਆਦਾ ਝੜਦੇ ਨੇ ਜਾਂ ਕਾਫੀ ਜ਼ਿਆਦਾ ਡੱਲ ਹੋ ਗਏ, ਖਰਾਬ ਹੋ ਗਏ ਹਨਾ, ਬਿਲਕੁਲ ਸਮੂਥਨਿੰਗ ਕਰਾਉਣ ਤੋਂ ਬਾਅਦ 'ਚ ਜਾਂ ਕੈਰਟਿਨ ਕਰਾਉਣ ਤੋਂ ਬਾਅਦ 'ਚ, ਜਾਂ ਦੋ ਮੂੰਹੇ ਹੋ ਗਏ ਹਨਾ, ਜਾਂ ਬਿਲਕੁਲ ਜਿਵੇਂ ਕਹਿ ਦਿੰਦੇ ਬਸ ਵੀ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਇੱਦਾਂ ਦੇ ਹੋ ਗਏ ਹਨਾ। ਤੇ ਬਾਕੀ ਜਿਨ੍ਹਾਂ ਦੇ ਸਹੀ ਨੇ ਉਹ ਵੀ ਲਾ ਸਕਦੇ ਹਨਾ, ਇਹ ਉਹਨਾਂ ਲਈ ਵੀ ਫਾਇਦੇਮੰਦ ਹੈ, ਉਹਨਾਂ ਦੇ ਵਾਲ ਜਿਹੜੇ ਖਰਾਬ ਨਹੀਂ ਹੋਣਗੇ। ਤੇ ਹੁਣ ਆਪਾਂ ਆਉਂਦੇ ਜੀ ਮੇਨ ਮੁੱਦੇ ਤੇ। ਇਹ ਹੈਗੀ ਜੀ ਅਲਸੀ। ਅਲਸੀ ਤੁਹਾਨੂੰ ਕਿਤੇ ਵੀ ਦੁਕਾਨ ਤੋਂ ਮਿਲ ਜੂਗੀ ਹਨਾ, ਤੁਸੀਂ ਬਾਜ਼ਾਰ 'ਚ ਜਾ ਕੇ ਅਲਸੀ ਲੈ ਲਿਓ। ਅਲਸੀ ਲੈਣੀ ਤੁਸੀਂ ਸਾਬਤ, ਸਾਬਤ ਅਲਸੀ ਲੈ ਕੇ ਹਨਾ, ਉਹਨੂੰ ਨਾ ਸਿਰਫ ਤੁਸੀਂ ਇੱਕ ਕੜਛੀ, ਜਦੋਂ ਤੁਸੀਂ ਇੱਕ ਜਣੇ ਨੇ ਲਾਣਾ ਜਾਂ ਤੁਸੀਂ ਵਾਲ ਥੋੜੇ ਲੰਬੇ ਨੇ ਜਾਂ ਜ਼ਿਆਦਾ ਤੁਸੀਂ ਦੋ ਤਿੰਨ ਜਣੇ ਨੇ ਲਾਣਾ ਹੈ ਹਨਾ, ਛੋਟੇ ਵਾਲ ਨੇ, ਮੈਂ ਤਾਂ ਇਹ ਇੱਕ ਕੜਛੀ 'ਚ ਸਾਡੇ ਦੋ ਜਣੇ ਦਾ ਸਰ ਜਾਂਦਾ, ਮੇਰਾ ਤੇ ਸੁਖਿੰਦਰ ਦਾ ਹਨਾ। ਪਹਿਲਾਂ ਵੀ ਮੈਂ ਇੱਕ ਵਾਰੀ ਲਾ ਲਈ, ਮੈਂ ਤੁਹਾਨੂੰ ਕਿਹਾ ਵੀ ਸੀਗਾ ਇੱਕ ਵੀਡੀਓ ਦੇ ਵਿੱਚ ਵੀ ਜੇ ਮੇਰੇ ਵਾਲਾਂ ਨੂੰ ਫਰਕ ਪਿਆ ਮੈਂ ਤੁਹਾਡੇ ਤੱਕ ਜ਼ਰੂਰ ਇਹ ਵੀਡੀਓ ਜਿਹੜੀ ਸ਼ੇਅਰ ਕਰੂੰਗੀ ਤੁਹਾਡੇ ਨਾਲ ਹਨਾ, ਕਿਉਂਕਿ ਕਿਸੇ ਦਾ ਹੋਰ ਦਾ ਵੀ ਫਾਇਦਾ ਹੋ ਜਾਏ ਨਾ, ਜੇ ਆਪਣਾ ਫਾਇਦਾ ਹੋਏ। ਲੋ ਜੀ, ਆਪਾਂ ਨੇ ਇੱਕ ਕੜਛੀ ਲਈ ਹੈ ਅਲਸੀ ਦੀ, ਆਪਾਂ ਨੇ ਇਹਦੇ ਵਿੱਚ ਪਾ ਦੇਣੀ ਹੈ। ਹੁਣ ਨਾ ਆਪਾਂ ਨੇ ਇਹਨੂੰ ਪਾਣੀ ਨੂੰ ਉਦੋਂ ਤੱਕ ਰਝਾਉਣਾ ਹੈ ਜਦੋਂ ਤੱਕ ਇਹ ਪਾਣੀ ਦੇ ਵਿੱਚ ਅਲਸੀ ਜੈਲ ਜਿਹਾ ਨਹੀਂ ਛੱਡ ਜਾਂਦੀ, ਜਿਵੇਂ ਐਲੋਵੀਰਾ ਦਾ ਜੈਲ ਹੁੰਦਾ ਹੈ ਨਾ, ਉਵੇਂ ਅਲਸੀ ਦਾ ਜੈਲ ਨਿਕਲ ਆਉਂਦਾ। ਮੈਂ ਤੁਹਾਨੂੰ ਵਿੱਚ ਵਿੱਚ ਵੀ ਦਿਖਾਉਂਗੀ। ਤੇ ਬਾਕੀ ਜਿਹੜਾ ਬਾਅਦ ਵਾਲਾ ਕੰਮ ਹੈ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ। ਪਹਿਲਾਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਕੜਛੀ ਫੇਰਦੇ ਰਹੋ, ਕਈ ਵਾਰੀ ਇਹ ਉਬਲ ਜਾਂਦੀ ਹੈ ਜਾਂ ਗੈਸ ਘੱਟ ਕਰਨੀ ਹੈ ਹਨਾ, ਪਰ ਪਹਿਲਾਂ ਤਾਂ ਆਪਾਂ ਗੈਸ ਫੁੱਲ ਕਰਕੇ ਉਹ ਪਕਾਵਾਂਗੇ ਇਹਨੂੰ। ਕੜਛੀ ਜ਼ਰੂਰ ਫੇਰਨੀ ਹੈ, ਕਈ ਵਾਰੀ ਨੀਚੇ ਲੱਗ ਜਾਂਦੀ, ਕਿਉਂਕਿ ਸਾਡੇ ਤੋਂ ਪਹਿਲਾਂ ਪਿਛਲੀ ਵਾਰੀ ਨੀਚੇ ਲੱਗ ਗਈ ਸੀ ਥੋੜ੍ਹੀ ਜਿਹੀ ਅਲਸੀ। ਤੇ ਤੁਸੀਂ ਇਹ ਨੁਸਖਾ ਅਪਣਾ ਕੇ ਜ਼ਰੂਰ ਟਰਾਈ ਕਰਿਓ ਹਨਾ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ, ਜਦੋਂ ਆਪਾਂ ਲਗਾਵਾਂਗੇ ਤੁਹਾਨੂੰ ਉਦੋਂ ਫੇਰ ਦੱਸਾਂਗੇ। ਤੁਸੀਂ ਘੱਟੋ ਘੱਟ ਇਹਨੂੰ ਦੋ ਤਿੰਨ ਮਹੀਨੇ ਅਪਲਾਈ ਕਰੋ, ਹਫ਼ਤੇ 'ਚ ਨੂੰ ਇੱਕ ਵਾਰੀ ਜਾਂ ਦੋ ਵਾਰੀ ਜ਼ਰੂਰ ਲਗਾਇਓ, ਠੀਕ ਹੈ। ਫੇਰ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਕਿੰਨਾ ਕੁ ਫਰਕ ਪਿਆ। ਅੱਜ ਆਪਾਂ ਖਾਸ ਆਪਣੇ Hair Fall ਹੋਣ ਤੋਂ ਜਾਂ ਹੇਅਰ ਬਿਲਕੁਲ ਡਲ ਹੋ ਗਿਆ ਨਾ, ਉਹਦੇ ਲਈ ਟ੍ਰਿਕ ਹੈ ਤੁਹਾਨੂੰ। ਲੋ ਜੀ, ਆਪਾਂ ਨੇ ਇਹ ਰੱਖ ਤਿਆ ਗੈਸ ਦੇ ਉੱਪਰ, ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਦੀ ਹਾਂ। ਲੋ ਜੀ, ਇੰਨਾ ਆਪਾਂ ਨੇ ਪਾਣੀ ਲਿਆ, ਅਲਸੀ ਲਈ ਸੀ, ਤੁਹਾਨੂੰ ਦਿਖਾਤੀ, ਆ ਦੇਖੋ। ਤੇ ਇਹਨੂੰ ਆਪਾਂ ਨੇ ਹੁਣ ਫੁੱਲ ਰਝਾਣਾ ਵੀ ਸਮਝ ਲਓ ਵੀ ਰੱਖ ਕੇ ਗੈਸ ਤੇ ਭੁੱਲ ਜਾਓ ਵੀ ਅਸੀਂ ਕੁਛ ਰੱਖਿਆ ਹੋਇਆ, ਪਰ ਬਿਲਕੁਲ ਵੀ ਨਾ ਭੁੱਲ ਜਾਓ ਕਿਤੇ ਇਹ ਸੜ ਹੀ ਜਾਵੇ। ਕੜਛੀ ਵਿੱਚ ਵਿੱਚ ਫੇਰਦੇ ਰਹੋ। ਲਓ ਜੀ, ਜਦੋਂ ਇਹ ਰਿੱਝੂਗੀ ਜਾਂ ਕੁਛ ਹੋਊ ਤੁਹਾਨੂੰ ਫੇਰ ਦਿਖਾਵਾਂਗੇ ਥੋੜ੍ਹੀ ਦੇਰ ਬਾਅਦ ਚ। ਲਓ ਜੀ, ਆਪਣੀ ਇਹਨੂੰ ਅਲਸੀ ਨੂੰ ਰਿੱਝਦੀ ਨੂੰ ਪੰਜ ਸੱਤ ਮਿੰਟ ਹੋ ਗਏ। ਆ ਦੇਖੋ, ਐਦਾਂ ਦੀ ਹੋਣ ਲਈ ਸ਼ੁਰੂ ਹੋ ਗਈ ਇਹ, ਪਰ ਅਜੇ ਲੇਸ ਤਾਂ ਨਹੀਂ ਬਣਿਆ ਹੈਗਾ, ਜੈਲ ਜੀ ਨਹੀਂ ਹਜੇ ਬਣੀ ਹੈਗੀ। ਇੱਕ ਵਾਰੀ ਗੈਸ ਫੁੱਲ ਕਰ ਗਈ ਸੀਗੀ ਮੈਂ, ਉਹ ਉਬਲਣੀ ਸ਼ੁਰੂ ਹੋ ਗਈ ਸੀਗੀ, ਫਿਰ ਘੱਟ ਕਰੀ। ਆ ਦੇਖੋ, ਆ ਨੀਚੇ ਡਿੱਗੀ ਹੋਈ ਸੀਗੀ, ਉਬਲ ਕੇ ਐਦਾਂ ਦਾ ਜੈਲ ਜਿਹਾ ਬਣਨਾ ਸ਼ੁਰੂ ਹੋ ਜਾਊਗਾ। ਦੇਖੋ, ਤੁਹਾਨੂੰ ਦਿਖਾਉਂਦੀ ਹਾਂ। ਐਦਾਂ ਹੈ ਤਾਂ ਇੱਕ ਤਾਰ ਜੀ ਹੋਈ ਹੈ, ਐਨ ਫੁੱਲ ਫੁੱਲ ਪੂਰਾ ਜੈਲ ਨਿਕਲਿਆ ਹੋਊਗਾ ਇਹਦੇ ਵਿੱਚੋਂ ਐਨ। ਫਿਰ ਤੁਹਾਨੂੰ ਦਿਖਾਉਂਗੀ ਹਨਾ ਜਦੋਂ ਜੈਲ ਫੁੱਲ ਨਿਕਲ ਜੂਗੀ ਪੂਰੀ। ਤੇ ਇੱਧਰ ਆਪਾਂ ਨੇ ਚਾਹ ਰੱਖੀ ਹੋਈ ਹੈ ਜੀ ਖੇਤਾਂ ਵਾਸਤੇ, ਤੇ ਇੱਕ ਪਾਸੇ ਰੱਖਦੇ ਦੁੱਧ ਇੰਡਕਸ਼ਨ ਤੇ, ਤੇ ਹਜੇ ਆਪਾਂ ਨੇ ਚਾਹ ਦੁੱਧ ਪੀਣਾ ਏ। ਮੈਨੂੰ ਇਹ ਵੀ ਮੈਂ ਸਾਰੇ ਕੰਮ ਨਿਪਟਾ ਕੇ ਨਾ ਫੇਰ ਹੀ ਬੈਠਾ ਆਰਾਮ ਨਾਲ। ਲਓ ਜੀ, ਇਹਨੂੰ ਰਿੱਝਦੀ ਨੂੰ ਤਾਂ ਪੂਰਾ ਇੱਕ ਘੰਟਾ ਲੱਗ ਜਾਣਾ ਇਹਨੂੰ ਬਣਨ ਨੂੰ, ਇੱਕ ਜਾਂ ਪੌਣਾ ਘੰਟਾ ਲੱਗ ਜਾਊਗਾ ਬਣਨ ਨੂੰ। ਆ ਦੇਖੋ, ਇੱਦਾਂ ਬਸ ਤੁਸੀਂ ਇਹਦੇ ਵਿੱਚ ਕੜਛੀ ਫੇਰਦੇ ਰਹੋ ਆਉਂਦੇ ਜਾਂਦੇ। ਇੱਕ ਵਾਰ ਤਾਂ ਉੱਪਰ ਪੂਰੀ ਝੱਗ ਜੀ ਬਣ ਜਾਂਦੀ ਹੈ ਜਦੋਂ ਰਿੱਝਦੀ ਹੈ। ਆ ਦੇਖੋ, ਹੁਣ ਮੈਂ ਕੁਛ ਗੈਸ ਵੀ ਘੱਟ ਕਰਿਆ ਹੋਇਆ, ਹੁਣ ਕਰਿਆ ਗੈਸ ਫੁੱਲ। ਇੱਦਾਂ ਰਿੱਝੂਗੀ ਇਹ, ਰਿੱਝ ਕੇ ਨਾ ਇਹ ਉਬਲਣੀ ਸ਼ੁਰੂ ਹੋ ਜਾਂਦੀ ਜੇ ਆਪਾਂ ਜ਼ਿਆਦਾ ਗੈਸ ਫੁੱਲ ਕਰ ਦਿੰਦੇ ਹਾਂ।
ਆ ਦੇਖੋ, ਤੁਹਾਨੂੰ ਕੜਛੀ ਦੇ ਵਿੱਚੋਂ ਵੀ ਤਾਰ ਜਿਹੀ ਡਿੱਗਦੀ ਨਜ਼ਰ ਆਉਂਦੀ ਹੋਣੀ। ਆ ਦੇਖੋ, ਹਜੇ ਤਾਂ ਇਹ ਘੱਟ ਜੈਲ ਬਣੀ ਹੈ। ਗੈਸ ਘੱਟ ਕਰ ਦਈਏ, ਕਿਤੇ ਉੱਬਲ ਜਾਵੇ। ਜੇ ਤੁਸੀਂ ਗੈਸ ਫੁੱਲ ਕਰਨਾ ਤਾਂ ਤੁਸੀਂ ਨੇੜੇ ਹੀ ਖੜ੍ਹੇ ਰਹੋ ਇਹਦੇ, ਇੱਧਰ ਉੱਧਰ ਜਾਣ ਦੀ ਲੋੜ ਨਹੀਂ ਹੈਗੀ ਫਿਰ, ਨਹੀਂ ਤਾਂ ਉੱਬਲ ਜੂਗੀ ਇਹ। ਗੈਸ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਮੈਨੂੰ ਪਤਾ, ਮੇਰੇ ਤੋਂ ਪਿਛਲੀ ਵਾਰੀ ਉੱਬਲ ਗਈ ਸੀਗੀ ਥੋੜ੍ਹੀ ਜ਼ਿਆਦਾ, ਕਿਉਂਕਿ ਪਹਿਲੀ ਵਾਰੀ ਬਣਾਈ ਸੀਗੀ। ਮੈਨੂੰ ਵੀ ਕਿਸੇ ਨੇ ਦੱਸੀ ਸੀਗੀ ਇਹ ਟ੍ਰਿਕ ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਇਹ। ਹੁਣ ਪਹਿਲਾਂ ਆਪਣੇ 'ਤੇ ਟਰਾਈ ਕਰੀ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਤੇ ਇੱਧਰ ਚਾਹ ਨੂੰ ਆ ਗਈ ਆਪਣੇ ਨੂੰ ਉਬਾਲੀ, ਗੈਸ ਕਰ ਦਈਏ ਬੰਦ। ਦੇਖੋ, ਇੱਦਾਂ ਰਿੱਝ ਰਿਹਾ ਇਹ। ਆ ਦੇਖੋ, ਜੈਲ ਜਿਹੀ ਬਣਨੀ ਸ਼ੁਰੂ ਹੋ ਗਈ। ਆ ਇੱਕ ਸਾਈਡ ਥੋੜ੍ਹੀ ਜਿਹੀ ਨੀਚੇ ਡਿੱਗ ਗਈ। ਅਤੇ ਆਪਾਂ ਨੇ ਇਹਨਾਂ ਨੂੰ ਹਿਲਾਉਂਦੇ ਰਹਿਣਾ ਹੈ। ਜਿਵੇਂ ਇਹ ਰਿੱਝ ਜਾਂਦਾ, ਉੱਪਰ ਆ ਜਾਂਦਾ, ਇਹਨੂੰ ਫੇਰ ਹਿਲਾ ਦੇਣਾ ਹੈ। ਜਦੋਂ ਤੱਕ ਇਹ ਥੋੜ੍ਹਾ ਜਿਹਾ ਕਿ ਜੈਲ ਨਹੀਂ ਰਹਿ ਜਾਂਦੀ ਬਣ ਕੇ, ਵੀ ਬਿਲਕੁਲ ਐਨ ਬਣ ਗਿਆ, ਗਾੜਾ ਗਾੜਾ ਜਿਹਾ ਹੋ ਗਿਆ, ਜੈਲ ਬਣ ਗਈ ਹੈ ਨਾ, ਉਦੋਂ ਆਪਾਂ ਬੰਦ ਕਰਾਂਗੇ ਇਹਨੂੰ। ਉਦੋਂ ਤੱਕ ਆਪਾਂ ਇਹਨੂੰ ਪਕਾਉਂਦੇ ਹੋ ਰਹਿਣਾ ਹੈ। ਦੇਖੋ, ਅਲਸੀ ਦੇ ਵਿੱਚੋਂ ਪੂਰੀ ਜੈਲ ਜਿਹੀ ਨਿਕਲ ਆਊਗੀ, ਸਮੈਲ ਵੀ ਆਊਗੀ ਤੁਹਾਨੂੰ ਅਲਸੀ ਦੀ। ਆ ਦੇਖੋ, ਹਜੇ ਇਹ ਪਤਲੀ ਜੈਲ ਬਣਨੀ ਸ਼ੁਰੂ ਹੋਈ ਹੈ। ਬਿਲਕੁਲ ਐਨ ਜਿਵੇਂ ਐਲੋਵੇਰਾ ਦੀ ਜੈਲ ਹੁੰਦੀ ਹੈ ਨਾ, ਉੱਦਾਂ ਦੀ ਜੈਲ ਬਣ ਜੂਗੀ ਇਹ ਆਪਣੀ। ਆਹ ਦੇਖੋ, ਜਿਹੜਾ ਆਪਾਂ ਨੇ ਇਹ ਬਣਾਉਣਾ ਸ਼ੁਰੂ ਕਰਿਆ ਸੀਗਾ ਹਨਾ, ਤੇ ਇਹਦਾ ਕਲਰ ਦੇਖੋ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਤੁਹਾਨੂੰ ਐਨ ਚੰਗੀ ਤਰ੍ਹਾਂ ਕੜਛੀ ਫੇਰ ਕੇ ਦਿਖਾਉਂਦੇ ਹਾਂ। ਵੈਸੇ ਤਾਂ ਇਹ ਕਾਫੀ ਹੱਦ ਤੱਕ ਬਣ ਗਿਆ, ਪਰ ਤੁਸੀਂ ਇਹਦੇ ਵਿੱਚ ਨਾ ਕੜਛੀ ਫੇਰਦੇ ਰਹਿਣਾ ਹੈ ਵਿੱਚ ਵਿੱਚ ਦੀ ਆ ਕੇ, ਹੈ ਨਾ। ਆਹ ਦੇਖੋ, ਕੁਛ ਤਾਂ ਇਹ ਰਿੱਝ ਰਿਹਾ ਹੈ ਨਾ, ਹਜੇ ਥੋੜ੍ਹਾ ਜਿਹਾ ਕੁ ਹੋਰ ਰਿੱਝੂਗਾ, ਅੱਧਾ ਕੁ ਘੰਟਾ ਇਹ ਅੱਧਾ ਕੁ ਘੰਟਾ ਹੋਰ ਰਿੱਝਣ ਤੋਂ ਬਾਅਦ 'ਚ ਆਪਾਂ ਇਹਨੂੰ ਬੰਦ ਕਰ ਦਾਂਗੇ। ਫਿਰ ਮੈਂ ਤੁਹਾਨੂੰ ਵਿੱਚ ਦੀ ਦਿਖਾਇਆ ਵੀ ਇਹ ਘੰਟਾ ਕੁ ਰਿੱਝੇ ਤੋਂ ਬਾਅਦ 'ਚ ਇੱਦਾਂ ਦਾ ਹੋ ਗਿਆ, ਕਲਰ ਵੀ ਚੇਂਜ ਹੋ ਗਿਆ ਅਤੇ ਗਾੜਾ ਵੀ ਹੋਣਾ ਸ਼ੁਰੂ ਹੋ ਗਿਆ ਅਤੇ ਇਹ ਘੱਟ ਵੀ ਗਿਆ, ਕਿਉਂਕਿ ਜਿਹੜੀ ਜੈਲ ਆ ਉਹ ਨਿਕਲਣੀ ਸ਼ੁਰੂ ਹੋ ਗਈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕੜਛੀ ਦੇ ਨਾਲ, ਹੈ ਨਾ, ਇੱਦਾਂ ਦੀ ਲੇਅਰ ਬਣ ਗਈ ਇੱਕ। ਤੇ ਆਪਾਂ ਬਾਰ-ਬਾਰ ਇਹਨੂੰ ਬਸ ਹਿਲਾਉਂਦੇ ਰਹਿਣਾ ਜ਼ਰੂਰ ਤੁਸੀਂ। ਲੋ ਜੀ, ਗੈਸ ਕਰਤੇ ਆਪਾਂ ਨੇ ਬੰਦ। ਆ ਦੇਖੋ, ਇਹ ਇੱਦਾਂ ਦਾ ਹੋ ਗਿਆ। ਤੇ ਹੁਣ ਨਾ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਆ ਦੇਖੋ, ਇੱਦਾਂ ਜਿਵੇਂ ਆਪਾਂ ਇਹਨੂੰ ਇਕੱਠਾ ਕਰਦੇ ਨਾ, ਇੱਦਾਂ ਦੇਖੋ, ਇਹ ਜੈਲ ਜਿਹੀ ਜਿਹੜੀ ਨਿਕਲੀ ਇਹਦੇ ਵਿੱਚੋਂ।
ਇੰਨਾ ਕੁ ਰਹਿ ਗਿਆ ਬਸ ਇਹ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ ਐਨ ਚੰਗੀ ਤਰ੍ਹਾਂ ਇਕੱਠਾ ਕਰਕੇ, ਹਨਾ। ਦੇਖੋ ਇੱਦਾਂ ਜਦੋਂ ਤੱਕ ਇਹ ਠੰਡਾ ਨਹੀਂ ਨਾ ਹੁੰਦਾ, ਉਦੋਂ ਤੱਕ ਤੁਸੀਂ ਇਹਦੇ ਵਿੱਚ ਨਾ ਹੱਥ ਪਾਇਓ, ਨਾ ਇਹਨੂੰ ਛੇੜਿਓ। ਠੰਡਾ ਹੋਣ ਲਈ ਰੱਖ ਦਿਓ ਪਹਿਲਾਂ। ਤੇ ਆ ਦੇਖੋ ਗਾੜਾ ਦੇਖੋ ਹੋ ਗਿਆ ਤੇ ਕਲਰ ਦੇਖੋ ਇਹਦਾ, ਐਦਾਂ ਦਾ ਕਲਰ ਹੋ ਗਿਆ ਇਹਦਾ। ਲਓ ਜੀ ਦੇਖੋ ਜੀ, ਆਪਾਂ ਨੇ ਇਹਨੂੰ ਠੰਡਾ ਕਰ ਲਿਆ। ਹਜੇ ਜ਼ਿਆਦਾ ਠੰਡਾ ਨਹੀਂ, ਮੈਂ ਨਾ ਏਸੀ ਚਲਾਇਆ ਹੋਇਆ ਸੀਗਾ, ਉਹਦੇ ਵਿੱਚ ਰੱਖ ਕੇ ਕੁਛ ਠੰਡਾ ਹੋ ਗਿਆ ਕਾਫੀ ਹੱਦ ਤੱਕ। ਇਹ ਨਾ ਜੇ ਤਾਂ ਆਪਾਂ ਪਹਿਲਾਂ ਹੀ ਕੱਢਦੇ ਹਨਾ, ਫਿਰ ਤਾਂ ਇਹ ਇਕੱਲੀ ਜੈਲ ਜੈਲ ਨਿਕਲ ਜਾਣੀ ਸੀਗੀ। ਆਏ ਹਾਏ ਗਰਮ ਇੱਕ ਤਾਂ ਹਜੇ ਵੀ। ਕਿ ਮੇਰੀ ਆਵਾਜ਼ ਨੂੰ ਇਗਨੋਰ ਕਰਿਓ, ਕਿਉਂਕਿ ਜਿਹੜੀ ਮੇਰੀ ਆਵਾਜ਼ ਹੈ ਨਾ ਬੈਠੀ ਹੋਈ ਹੈ, ਗਲਾ ਬੈਠ ਗਿਆ ਮੇਰਾ, ਇਹ ਨਿਕਲ ਨਹੀਂ ਰਹੀ ਹੈਗੀ। ਨਹੀਂ ਤਾਂ ਜੇ ਵਿੱਚ ਰਲ ਵੀ ਗਈ ਨਾ ਕੋਈ ਗੱਲ ਨਹੀਂ, ਤੁਸੀਂ ਨਾ ਇਹਦੇ ਜਿਹੜੇ ਬੀਜ ਹੈ ਨਾ ਉਹ ਵੀ ਨਾਲ ਲਾ ਸਕਦੇ ਹੋ, ਕਿਉਂਕਿ ਬੀਜ ਜਿਹੜੇ ਨਿਕਲ ਜਾਣੇ ਆ ਹਨਾ, ਬੀਜ ਆਪਣੇ ਵਾਲਾਂ ਦੇ ਵਿੱਚ ਨਹੀਂ ਰਹਿਣੇ ਹੈਗੇ, ਸਭ ਝੜ ਜਾਣੇ ਬੀਜ। ਆ ਦੇਖੋ ਐਦਾਂ ਜਿਹੜੀ ਜੈਲ ਹੋਊਗੀ ਨਾ ਇਹ, ਇਹਨੂੰ ਕੱਢ ਲੈਣਾ ਤੁਸੀਂ। ਆ ਦੇਖੋ ਐਦਾਂ ਦੀ, ਤੇ ਇੱਕ ਅਲੱਗ ਤੋਂ ਭਾਂਡੇ ਵਿੱਚ ਪਾਈ ਜਾਣਾ ਇਹਨੂੰ ਕੱਢ ਕੱਢ ਕੇ। ਵੈਸੇ ਬੀਜਾਂ ਦੇ ਵਿੱਚ ਵੀ ਕਾਫੀ ਜੈਲ ਰਹਿ ਜਾਣੀ ਹੈ, ਤੁਸੀਂ ਜਿਹੜੇ ਬੀਜ ਹੈ ਨਾ ਉਹਨਾਂ ਨੂੰ ਵੀ ਲਾ ਲਿਓ ਨਾਲੇ। ਆ ਦੇਖੋ ਇੱਕ ਐਦਾਂ ਦੀ ਜੈਲ ਬਣ ਜਾਣੀ ਹੈ। ਹੈਗਾ ਹਜੇ ਗਰਮ ਇਹ, ਹੱਥਾਂ ਨੂੰ ਸੇਕ ਲੱਗ ਰਿਹਾ, ਪਰ ਫੇਰ ਵੀ ਮੈਂ ਕਿਹਾ ਚਲੋ ਆਪਾਂ ਕੱਢ ਲੈਂਦੇ ਹਾਂ ਹਨਾ। ਆ ਦੇਖੋ ਇਹ ਜਿਹੜੀ ਜੈਲ ਹੈ ਨਾ ਆਪਾਂ ਨੇ ਇੱਦਾਂ ਕੱਢ ਲੈਣੀ ਆ। ਦੇਖੋ ਕਿੱਦਾਂ ਇਹ ਇੱਕ ਮਾਸਕ ਦੀ ਤਰ੍ਹਾਂ ਹੋ ਰਿਹਾ, ਦੇਖੋ ਕੜਛੀ ਤੋਂ ਕਿੱਦਾਂ ਉਤਰੀ ਹੈ ਨਾ, ਜਿਵੇਂ ਮਾਸਕ ਹੁੰਦਾ ਹੈ। ਇਹਨੂੰ ਇੱਦਾਂ ਤੁਸੀਂ ਸਾਰੀ ਜੈਲ ਨੂੰ ਇਹਦੇ ਵਿੱਚੋਂ ਕੱਢ ਲੈਣਾ ਹੈ। ਇੱਕ ਤਾਂ ਕੱਢਣੀ ਵੀ ਬਹੁਤ ਔਖੀ ਲੱਗ ਰਹੀ ਹੈ, ਬਹੁਤ ਮੁਸ਼ਕਲ ਨਾਲ ਨਿਕਲੂਗੀ। ਕੋਈ ਗੱਲ ਨਹੀਂ, ਜੇ ਤੁਹਾਡੇ ਤੋਂ ਇਹਦੇ ਵਿੱਚੋਂ ਨਾ ਵੀ ਨਿਕਲੀ ਨਾ ਸਾਰੀ, ਤਾਂ ਤੁਸੀਂ ਜਿਹੜੇ ਬੀਜ ਹੈ ਨਾ ਉਹਨਾਂ ਦੇ ਵਿੱਚ ਦੋ ਚਮਚ ਖੋਪੇ ਦੇ ਤੇਲ ਦੇ ਪਾਇਓ ਤੇ ਉਹਨੂੰ ਲਾ ਲਿਓ। ਵੈਸੇ ਜੇ ਮੈਂ ਤੁਹਾਨੂੰ ਕਹਾਂ ਇਹਨੂੰ ਵੀ ਕਿਸੇ ਚੀਜ਼ ਨੂੰ ਤੁਸੀਂ ਛਾਣਨੇ ਹੋ ਜਾਂ ਪੁਣੇ ਹੋ ਹਨਾ, ਨਹੀਂ ਹੋਣੀ ਇਹ ਇੱਦਾਂ ਨਹੀਂ ਪੁਣ ਹੋਣੀ, ਕਿਉਂਕਿ ਮੈਂ ਵੀ ਚੁੰਨੀ ਦੇ ਵਿੱਚ ਨੂੰ ਇੱਕ ਵਾਰੀ ਪੁਣ ਕੇ ਦੇਖ ਲਈ, ਨਿਕਲੀ ਨਹੀਂ ਹੈਗੀ, ਚੁੰਨੀ ਉਹ ਪੱਟ ਗਈ ਸੀਗੀ ਸਗੋਂ। ਆਹ ਦੇਖੋ ਐਦਾਂ ਦੀ ਜੈਲ ਬਣਾ ਲੈਣੀ ਤੁਸੀਂ। ਲਓ ਜੀ ਆਹ ਦੇਖੋ ਆਹ ਜੈਲ ਜਿਹੜੀ ਆਪਾਂ ਨੇ ਇੱਦਾਂ ਕੱਢ ਲਈ ਇਹਦੇ ਵਿੱਚੋਂ, ਮੈਂ ਤੁਹਾਨੂੰ ਕੱਢਦੇ ਹੋਏ ਜੈਲ ਦਿਖਾਇਆ ਸੀਗਾ। ਤੇ ਇਹ ਜਿਹੜੇ ਅਲਸੀ ਦੇ ਬੀਜ ਆ ਇਹ ਰਹਿ ਗਏ ਇੱਧਰ ਆ ਦੇਖੋ, ਇਹਨਾਂ ਦੇ ਵਿੱਚ ਵੀ ਹਜੇ ਵੀ ਜੈਲ ਹੈਗੀ, ਲੇਸ ਜੀ ਹੈਗੀ ਹੈ। ਆਹ ਦੇਖੋ ਤੁਸੀਂ ਇਹਨੂੰ ਠੰਡਾ ਕਰਕੇ ਨਾ ਕੱਢਿਓ, ਗਰਮ ਗਰਮ ਦੇ ਵਿੱਚੋਂ ਕੱਢ ਲਿਓ, ਕਿਉਂਕਿ ਜੇ ਠੰਡਾ ਕਰਿਆ ਨਾ ਫਿਰ ਇਹ ਬੀਜ ਵਿੱਚੇ ਰਹਿ ਜਾਣੇ ਜ਼ਿਆਦਾਤਰ। ਹੁਣ ਇਸ ਵਾਰ ਦਾ ਬੀਜ ਘੱਟ, ਇੱਧਰ ਜ਼ਿਆਦਾ ਰਹਿ ਗਿਆ, ਇੱਧਰ ਘੱਟ ਹੈ। ਪਿਛਲੀ ਵਾਰੀ ਜਦੋਂ ਮੈਂ ਬਣਾਇਆ ਸੀਗਾ ਨਾ, ਸਾਰੇ ਦੇ ਵਿੱਚ ਬੀਜ ਰਲ ਗਏ ਸੀ, ਕਿਉਂਕਿ ਅਸੀਂ ਬੀਜਾਂ ਸਣੇ ਬਣਾਈ ਸੀ। ਆਹ ਦੇਖੋ, ਐਦਾਂ ਦੀ ਜੈਲ ਬਣ ਗਈ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ। ਹੁਣ ਨਾ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਖੋਪੇ ਦਾ। ਇਹ ਹੈਗਾ ਜੀ ਆਪਣਾ ਖੋਪੇ ਦਾ ਤੇਲ ਹੈ। ਮਤਲਬ ਘੱਟੋ ਘੱਟ ਤੁਸੀਂ ਛੇ ਸੱਤ ਚਮਚ ਇਹਦੇ ਵਿੱਚ ਤੇਲ ਦੇ ਪਾਣੇ ਆ, ਹਨਾ। ਮੈਂ ਇਹ ਤਾਂ ਦੋ ਉਂਜਲੇ ਕੁ ਜੇ ਪਾ ਲਏ। ਤੁਸੀਂ ਛੇ ਸੱਤ ਤੋਂ ਵੱਧ ਦਸ, ਅੱਠ ਦਸ ਚਮਚ ਵੀ ਪਾ ਸਕਦੇ ਹੋ, ਹਨਾ। ਤੇ ਹੁਣ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਇੱਦਾਂ ਫੈਂਟਣਾ ਹੈ, ਜਿਹੜਾ ਆਪਣਾ ਤੇਲ ਹੈ ਚੰਗੀ ਤਰ੍ਹਾਂ ਇਹਦੇ ਜੈਲ ਦੇ ਵਿੱਚ ਮਿਲ ਜਾਵੇ। ਬਸ। ਜਿਵੇਂ ਇਹਦੇ ਵਿੱਚ ਤੇਲ ਮਿਲੂਗਾ ਨਾ, ਇਹਦਾ ਕਲਰ ਦੇਖਿਓ ਤੁਸੀਂ, ਵਾਈਟ ਵਾਈਟ ਜਿਹਾ ਹੋਣਾ ਸ਼ੁਰੂ ਹੋ ਜਾਊਗਾ। ਇਹ ਤੁਸੀਂ ਸਿਰ ਧੋਣ ਤੋਂ ਦੋ ਤਿੰਨ ਘੰਟੇ ਪਹਿਲਾਂ ਲਾਉਣਾ ਹੈ, ਫੇਰ ਸਿਰ ਧੋਣਾ ਹੈ ਤੁਸੀਂ। ਜਿਵੇਂ ਐਲੋਵੀਰਾ ਦੀ ਜੈਲ ਨਹੀਂ ਹੁੰਦੀ, ਉੱਦਾਂ ਬਣ ਗਿਆ ਇਹ। ਤੁਸੀਂ ਐਨ ਮੁੱਠੀ ਜਾਂ ਮੀਚ ਮੀਚ ਕੇ ਇਹਨੂੰ ਇੱਦਾਂ ਇਹਦੇ ਵਿੱਚ ਨਾ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਆਹ ਦੇਖੋ, ਕਲਰ ਇਹਦਾ ਵਾਈਟ ਵਾਈਟ ਜਿਹਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਆਪਾਂ ਨੇ ਇਹਦੇ ਵਿੱਚ ਖੋਪੇ ਦਾ ਤੇਲ ਮਿਲਾਇਆ ਨਾ। ਸਿਰਫ ਇਹ ਦੋ ਚੀਜ਼ਾਂ ਇਹ ਤੁਸੀਂ ਲੈਣੀਆਂ, ਇੱਕ ਅਲਸੀ ਤੇ ਇੱਕ ਖੋਪੇ ਦਾ ਤੇਲ। ਬਸ ਇੱਦਾਂ ਦੀ ਜੈਲ ਜਿਹੀ ਬਣਾ ਕੇ ਇਹਨੂੰ ਤਿਆਰ ਕਰ ਲੈਣਾ। ਹੁਣ ਇਹ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਇਹਨੂੰ ਆਪਾਂ ਤੁਹਾਨੂੰ ਵਾਲਾਂ ਦੇ ਉੱਪਰ ਅਪਲਾਈ ਕਰਾਂਗੇ। ਦੇਖੋ, ਜਿਵੇਂ ਹੱਥਾਂ ਦੇ ਲੱਗਿਆ ਨਾ, ਹੱਥ ਵੀ ਵਾਈਟ ਵਾਈਟ ਜਿਹੇ ਹੋ ਰਹੇ ਨੇ। ਕਰਾਂਗੇ ਵਾਲਾਂ ਤੇ ਅਪਲਾਈ। ਸਪਿੰਦਰ ਲਾਊਗੀ ਮੇਰੇ ਵਾਲਾਂ ਤੇ ਹੁਣ। ਆ ਵੀ ਹੱਥ ਵਿੱਚ ਨੂੰ ਹੋ ਗਿਆ। ਆ ਦੇਖੋ, ਤੁਸੀਂ ਨਾ ਇੱਦਾਂ ਚੀਰ ਪਾੜ ਪਾੜ ਕੇ ਲਾਣਾ ਹੈ। ਥੋੜ੍ਹਾ ਥੋੜ੍ਹਾ ਚੱਕ ਕੇ ਲਾਈਏ, ਥੋੜ੍ਹਾ ਥੋੜ੍ਹਾ ਚੱਕ ਕੇ ਇੱਦਾਂ ਚੀਰ ਪਾੜ ਪਾੜ ਕੇ ਨਾ ਚੰਗੀ ਤਰ੍ਹਾਂ ਫੇਰ ਲਾਣਾ ਇਹਨੂੰ। ਸਾਰੇ ਵਾਲਾਂ ਤੇ ਇੱਦਾਂ ਹੀ ਅਪਲਾਈ ਕਰਨਾ ਤੁਸੀਂ। ਪਰ ਜੋ ਵੀ ਹੈ, ਇੱਕ ਵਾਰੀ ਲਾਏ ਦੇ ਵਾਲਾਂ ਦੇ ਵਿੱਚ ਵਾਲਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ ਨੀ। ਹੈ ਫਰਕ ਪਊਗਾ। ਦੇਖੀ, ਮੇਰੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ, ਮੇਰੇ ਬਹੁਤ ਘੱਟ ਝੜ ਰਹੇ ਨੇ। ਨਹੀਂ ਐ ਗੁੱਛੇ ਦੇ ਗੁੱਛੇ ਆਉਂਦੇ ਨੇ ਮੇਰੇ ਵਾਸਤੇ। ਕੀ ਕਰਨਾ ਹੈ? ਉੱਥੇ ਹੀ ਰੱਖਿਆ ਅੰਦਰ, ਉਰੇ ਨਹੀਂ, ਅੰਦਰ ਅੰਦਰ ਰੱਖ ਗਿਆ। ਹੁਣ ਚੱਕ ਲਈ ਕਲੱਚਰ ਮੇਰਾ ਉੱਥੇ ਬਾਥਰੂਮ ਤੇ ਬਾਹਰ ਚੱਕ ਲਿਆ ਹੈ।
ਉਹ ਰਬੜ ਬੈਂਡ ਤੇਰੇ ਪੈਰਾਂ ਦੇ ਨੀਚੇ ਆ ਰਿਹਾ। ਆਪਣੇ ਜੋਗਾ ਵੀ ਬਚਾ ਲਈ, ਨਹੀਂ ਸਾਰੇ ਮੱਥੀ ਜਾਣਾ। ਪਰ ਉਦੋਂ ਨਾਲ ਤੇ ਮੈਂ ਕਹਿੰਦੀ ਅੱਜ ਠੀਕ ਹੋ ਗਿਆ। ਉਦੋਂ ਤਾਂ ਸਾਰੇ ਬੀਜ ਦੇ ਵਿੱਚ ਰਲ ਗਏ ਤੇ ਬੀਜ ਬੀਜ ਹੋ ਗਏ ਤੇ ਸਾਰੇ ਕਿਧਰੇ ਉਹ ਨਹੀਂ ਗਏ।
ਬਹੁਤ ਬਹੁਤ ਜ਼ਿਆਦਾ।
ਇਹ ਮਾਰੇ ਇੱਥੇ ਪਿੱਛੇ ਉਹ ਜੰਮ ਗਈਆਂ ਅਹ ਜਿਹੜੀਆਂ ਤੋਰੀਆਂ ਦੀਆਂ ਬੇਲਾਂ।
ਅੱਛਾ।
ਆਂਟੀ ਦੇ ਕੇ ਗਈ ਸੀ ਨਾ ਜਿਹੜੀ ਤੋਰੀਆਂ ਕੀ, ਉਹ ਇੱਕ ਤੋਰੀ ਜਿਹੀ ਦੇ ਗਈ ਸੀ ਪੂਰੀ।
ਹਮ।
ਖਾਸ ਦਿਨ ਤਾਂ ਬਾਲਟੀ ਹੋ ਗਈ। ਮੈਂ ਨਾ ਚੱਕ ਕੇ ਇੱਕ ਦਿਨ ਕਿਆ ਕਰਿਆ, ਪੰਜ ਸੱਤ ਬੀਜ ਉਧਰ ਨੂੰ ਗਏ ਤੇ ਜਿਹੜੇ ਕੁੱਕਾ ਕਰੀ ਨੂੰ ਇੱਧਰ ਗੇਰ ਤੇ ਕੰਧਾਂ ਦੇ ਪਿੱਛੇ ਇੱਕ ਤੋਰੀ ਪਰਾਂ ਗੇਰਤੀ। ਮੈਂ ਕਿਹਾ ਚੱਲ ਮੀਂਹ ਪਊਗਾ ਜੰਮ ਜੂਗੀ, ਉਹ ਜੰਮ ਗਈਆਂ। ਮੈਨੂੰ ਤਾਂ ਐਂ ਲੱਗ ਰਿਹਾ ਵੀ ਹੁਣ ਤਾਂ ਤੋਰੀਆਂ ਹੀ ਤੋਰੀਆਂ ਲੱਗੂਗੀਆਂ ਸਾਰੇ ਘਰ ਕੇ ਆਲੇ ਦੁਆਲੇ,
ਅੱਛਾ।
ਕਿਉਂਕਿ ਬਹੁਤ ਬੀਜ ਸਿੱਟੇ ਹੋਏ ਤੇ ਮੇਰੇ। ਇੱਕ ਪੇਠਾ ਲੱਗ ਰਿਹਾ ਛੋਟਾ ਜਿਹਾ, ਉੱਥੇ ਪਾਣੀ ਖੜਾ ਮੈਂ ਚੱਕ ਕੇ ਇੱਟਾਂ ਪਰ ਰੱਖਿਆ ਜੀ ਉਹਨੂੰ।
ਅੱਛਾ।
ਮੈਂ ਕਿਹਾ ਨੀਚੇ ਗਲ ਜੂਗਾ ਫਿਰ।
ਹਮ। ਬਸ ਇੱਥੇ ਲੱਗ ਗਈ ਮੈਂ।
ਹਾਂ, ਕਿਆ ਤੋਰੀਆਂ?
ਹਮ।
ਹਾਂ, ਹੋ ਗਈ ਮਤਲਬ ਕਿ ਪਹਿਲਾਂ ਹੁਣ ਚਾਰ ਕੁੰਟਲ ਕੀ ਹੋ ਗਈਆਂ। ਲਾ ਲੈ, ਬੈਠ ਕੇ ਲਾ ਲੈ, ਖਰਾਬ ਨਾ ਕਰ ਲਈ ਕੱਪੜੇ। ਮੈਂ ਲਾਉਂਗੀ, ਮੈਂ ਲਾਉਂਗੀ, ਠੀਕ ਹੈ, ਬਾਅਦ में ਲਾਉਂਗੀ, ਠੀਕ ਹੈ, ਬਾਅਦ में ਲਾਉਂਗੀ, ਬਾਅਦ में।
ਨਹੀਂ ਪੁੱਤ, ਤੇ ਇੱਥੇ ਨੀ ਲੱਗਣੀ।
ਜਾਓ, ਫੋਨ ਚੱਕ ਕੇ ਲੈ ਕੇ ਆਓ, ਮੈਨੂੰ ਫੜਾ ਦੇ। ਲੋ ਜੀ, ਤੁਸੀਂ ਵਾਲਾਂ ਤੇ ਐਦਾਂ ਚੀਰਨੀਆਂ ਪਾੜ ਪਾੜ ਕੇ ਐਦਾਂ ਅਪਲਾਈ ਕਰਨਾ ਹੈ। ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਕਰਕੇ ਦਿਖਾ ਦਿਆਂ। ਸਹੀ ਆ ਰਿਹਾ ਸਿਰ ਮੇਰਾ?
ਹਾਂਜੀ।
ਹੋਰ ਤਾਂ ਕੁਛ ਨਹੀਂ, ਬਣਾਉਣ ਨੂੰ ਦੋ ਤਿੰਨ ਘੰਟੇ ਲੱਗ ਜਾਂਦੇ ਆਰਾਮ ਤੇ, ਡੇਢ ਦੋ ਘੰਟਾ ਦਾ, ਦੋ ਢਾਈ ਘੰਟੇ ਤਾਂ ਲੱਗੇ ਜਾਂਦੇ।
ਹਮ। ਤੁਹਾਨੂੰ ਕਿਹਾ ਤਾਂ ਹੈਗਾ ਤੁਸੀਂ ਕਰੇ ਤੇ।
ਹਾਂ, ਬਸ ਉਹਦੇ ਬਾਅਦ ਚ ਫਿਰ ਲਾ ਲਾ। ਮੈਂ ਬਾਹਰ ਕੱਪੜੇ ਸੁੱਕਣੇ ਪਾਏ, ਕੱਪੜੇ ਸੁੱਕਣੇ ਪਾ ਕੇ ਆ ਕੇ ਫਿਰ ਮੈਂ ਰੱਖਣਾ ਸ਼ੁਰੂ ਕਰਤੇ। ਮੈਂ ਕਿਹਾ ਇੰਨੇ ਮੈਂ ਰੱਖ ਦਵਾਂ। ਆ ਦੇਖੋ, ਐਦਾਂ ਆਪਾਂ ਨੇ ਅਪਲਾਈ ਕਰ ਲੈਣਾ। ਆਹ ਉਰੇ ਮੇਰਾ ਥੋੜ੍ਹਾ ਜਗ੍ਹਾ ਰਹਿ ਗਈ ਅੱਗੇ ਛੋਟੇ ਛੋਟੇ ਵਾਲ ਜਿਹੇ, ਇਹਨਾਂ ਨੂੰ ਫੇਰ ਦੇ ਦੂੰਗਾ ਹੱਥ। ਆਹ ਉਰੇ ਬਸ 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 ਬਸ। ਲੋ ਜੀ, ਤੁਸੀਂ ਲਾਉਣ ਤੋਂ ਬਾਅਦ ਨਾ ਐਦਾਂ ਮਾਸਕ ਜਿਹੇ ਵਾਂਗੂ ਲਾ ਲੈਣਾ ਉੱਪਰ ਫਿਰ, ਤੇ ਫਿਰ ਨੀਚੇ ਤੁਸੀਂ ਫਲੂੰਜਲਾਂ ਤੇ ਵੀ ਲਾ ਲੈਣਾ ਸਾਰਾ। ਵਾਲਾਂ 'ਚ ਲਾਉਣਾ, ਹਾਂਜੀ, ਲੰਬੇ ਵਾਲ ਕਰਨ ਵਾਸਤੇ। ਤੇਰੇ ਤਾਂ ਬਥੇਰੇ ਲੰਬੇ ਐ, ਤੂੰ ਕੀ ਕਰਨੇ ਆ? ਆਪਣੇ ਵਾਲਾਂ ਨੂੰ ਹੱਥ ਲਾ ਕੇ ਦਿਖਾ ਦੀ।
ਹੁਣ ਲਾ ਲੱਗ ਗਿਆ। ਉਹ ਕਰਦੇ ਰਬੜ ਬੈਂਡ ਦਮਾ ਦਮੋ, ਰਬੜ ਬੈਂਡ ਦੇ ਪੁੱਤ, ਕਿੱਥੇ ਹੈ? ਲਓ ਜੀ, ਏਦਾਂ ਤੁਸੀਂ ਜਿਹੜੀ ਬਾਲਾਂ ਦੇ ਨੀਚੇ ਫਲੁੰਡਰਾਂ ਨੂੰ ਵੀ ਲਾ ਲੈਣੇ ਆ। ਦੇਖੋ, ਦੇਖੀਏ ਨੀਚੇ ਨੂੰ ਜਾ ਰਹੇ ਆ। ਕੱਪੜੇ ਤੁਹਾਡੇ ਹੋਣਗੇ ਇੱਕ ਵਾਰੀ ਖਰਾਬ, ਪਰ ਕੋਈ ਗੱਲ ਨਹੀਂ, ਕੋਈ ਦਾਗ ਦੂਗ ਨਹੀਂ ਪੈਂਦਾ ਇਹਦੇ ਨਾਲ, ਸਾਫ਼ ਹੋ ਜਾਂਦੇ, ਕਿਉਂਕਿ ਅਸੀਂ ਪਿਛਲੀ ਵਾਰੀ ਲਾ ਕੇ ਟਰਾਈ ਕਰਦਾ, ਸਾਰੇ ਕੱਪੜੇ ਐਨ ਸਾਫ਼ ਹੋ ਗਏ ਸੀ।
ਤੁਸੀਂ ਉਹ ਲੈ ਕੇ ਜਿਹੜਾ ਮੰਗਦਾ ਬਾਈ।
ਉਹ ਉਰੀ ਦਾ ਉਹ ਪਿਆ, ਲਾਣਾ ਹੈ, ਲੈਣਾ ਹੈ।
ਨਾ ਨਾ ਅਭੀ।
ਹੋ ਗਿਆ, ਝੜ ਰਹੇ ਨੀਚੇ। ਚਲ ਕੋਈ ਨਹੀਂ, ਤਾਂ ਇਕੱਠਾ ਜਿਹਾ ਕਰ ਦੇ। ਉਹ ਲਿਆਉਣਾ ਕੱਚ ਧੋਇਆ ਪਹਿਲਾਂ ਇੱਕ, ਫਿਰ ਉਹ ਵੀ ਲੈ ਕੇ ਆਈ ਵਿੱਚ ਦੇ ਲਿਫਾਫਾ ਕੱਢ ਕੇ। ਉਹ ਉੱਧਰ ਹੈ। ਕਲਚਰ ਲਾਉਣਾ ਹੈ ਨਾ ਪਹਿਲਾਂ।
ਹਮ।
ਬਾਥਰੂਮ ਆ ਗਿਆ, ਲੈ ਕੇ ਆਵਾਂ। ਉਹ ਜੀ ਏਦਾਂ ਆਪਣੇ ਸਾਰੇ ਮਤਲਬ ਕਿ ਆਪਣੇ ਹੇਅਰਸ ਨੂੰ ਨਾ ਉੱਪਰ ਕਿਸੇ ਕਲੱਚ ਨਾਲ ਤੁਸੀਂ ਬੰਨ੍ਹ ਕੇ ਹਨਾ, ਏਦਾਂ ਲਿਫਾਫੇ ਨਾਲ ਕਵਰ ਕਰ ਲੈਣਾ। ਇਹ ਢਾਈ ਤਿੰਨ ਘੰਟੇ ਆਪਾਂ ਨੇ ਏਦਾਂ ਹੀ ਰੱਖਣਾ, ਫਿਰ ਉਸ ਤੋਂ ਬਾਅਦ ਚ ਆਪਾਂ ਨੇ ਹੇਅਰ ਵਾਸ਼ ਕਰਨੇ ਆ। ਜਦੋਂ ਹੇਅਰ ਵਾਸ਼ ਕਰਨੇ ਆ ਨਾ, ਪਹਿਲਾਂ ਇਹਨੂੰ ਸਿੰਪਲ ਪਾਣੀ ਨਾਲ ਚੰਗੀ ਤਰ੍ਹਾਂ ਜਿਹੜੀ ਜੈਲ ਜੀ ਇਹ ਕੱਢ ਦੇਣੀ ਆਪਾਂ ਨੇ, ਇਹਨੂੰ ਕੱਢ ਕੇ ਚੰਗੀ ਤਰ੍ਹਾਂ ਹਨਾ, ਫਿਰ ਉਸ ਤੋਂ ਬਾਅਦ ਚ ਆਪਾਂ ਨੇ ਸ਼ੈਂਪੂ ਕਰਨਾ ਹੈ। ਸ਼ੈਂਪੂ ਕਰਨ ਤੋਂ ਬਾਅਦ ਚ ਬਸ ਕੋਈ ਵਧੀਆ ਜਿਹਾ ਕੰਡੀਸ਼ਨਰ ਲਗਾ ਕੇ ਤੁਸੀਂ ਫਿਰ ਤੁਹਾਨੂੰ ਦਿਖਾਉਂਗੀ ਮੈਂ ਆਪਣੇ ਹੇਅਰ ਵੀ ਕਿੱਦਾਂ ਦੇ ਹੋ ਗਏ ਹਨਾ। ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਚ। ਲੋ, ਜਿਹੜਾ ਆਪਾਂ ਨੇ ਹੇਅਰ ਮਾਸਕ ਲਾਇਆ ਸੀਗਾ ਹਨਾ, ਆ ਦੇਖੋ ਆਪਣੇ ਹੇਅਰ ਕਿੰਨੇ ਵਧੀਆ ਹੋ ਗਏ। ਆ ਦੇਖੋ, ਤੁਹਾਨੂੰ ਦਿਖਾਉਂਦੀ ਇੱਦਾਂ ਕਰਕੇ। ਤੇ ਹੇਅਰ ਵਾਸ਼ ਕਰਕੇ ਮੈਂ ਆ ਗਈ ਸੀਗੀ, ਬਹੁਤ ਜ਼ਿਆਦਾ ਮਤਲਬ ਕਿ ਜਿਹੜੇ ਮੇਰੇ ਹੇਅਰ ਨੇ ਉਹ ਸਿਲਕੀ ਹੋ ਗਏ। ਤੇ ਤੁਸੀਂ ਇਹ ਜਿਹੜੇ ਮੈਂ ਤੁਹਾਨੂੰ ਟ੍ਰਿਕ ਦੱਸੇ, ਇੱਕ ਵਾਰ ਤੁਸੀਂ ਆਪਣੇ ਹੇਅਰਸ ਤੇ ਜ਼ਰੂਰ ਟਰਾਈ ਕਰਨਾ ਤੇ ਫਿਰ ਮੈਨੂੰ ਦੱਸਣਾ ਵੀ ਤੁਹਾਨੂੰ ਕਿੰਨਾ ਕੁ ਫਰਕ ਪਿਆ ਹੈ ਨਾ। ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਹੈ। ਤੇ ਜਿਹੜੀ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀ ਹੈ ਹਨਾ, ਤੁਸੀਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਹ ਆਪਣਾ ਜਿਹੜਾ ਭੈਣਾਂ ਜ਼ਰੂਰ ਕਰਨ ਟਰਾਈ ਜੀ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।